ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਵ ਪਰਉਪਕਾਰੀ। ਅੱਜ ਸਤਿਗੁਰੂ ਮਹਾਰਾਜ ਬਾਦਸ਼ਾਹ ਜਹਾਂਗੀਰ ਦੇ ਨਾਲ ਆਗਰੇ ਦੀ ਧਰਤੀ ਤੇ ਵਿਚਰ ਰਹੇ ਹਨ। ਸਾਧ ਸੰਗਤ, ਨੇੜੇ ਨੇੜੇ ਦੋ ਤੰਬੂ ਲੱਗੇ ਹੋਏ ਹਨ। ਇੱਕ ਪਾਸੇ ਜਹਾਂਗੀਰ ਦਾ ਤੇ ਦੂਜੇ ਪਾਸੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ। ਇੱਕ ਸ਼ਰਧਾਲੂ ਸਿੱਖ ਪਤਾ ਨਹੀਂ ਭਗਤ ਰਵਿਦਾਸ ਜੀ ਦੇ ਇਹ ਵਚਨ ਕਦੋਂ ਕਦਾ ਗਾਉਂਦਾ ਹੋਵੇਗਾ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸਾਧ ਸੰਗਤ, ਇਸ ਦੀ ਸਾਧਨਾ ਨੂੰ ਮਾਨੋ ਅੱਜ ਫਲ ਲੱਗ ਗਿਆ। ਜਦੋਂ ਸਤਿਗੁਰੂ ਜੀ ਦਾ ਆਗਰੇ ਵਿੱਚ ਆਉਣਾ ਸੁਣਿਆ, ਤਦ ਅੱਜ ਇਸ ਸਿੱਖ ਨੇ ਇੱਕ ਚਾਦਰ ਚੁੱਕੀ ਤੇ ਨਾਲ ਰੰਬਾ ਲਿਆ ਤਾਂ ਕਿ ਗੁਰੂ ਜੀ ਦੇ ਘੋੜੇ ਦੀ ਖਾਤਰ ਘਾਹ ਖੋਤ ਕੇ ਲੈ ਜਾਵਾਂ। ਆਪਣੇ ਪੱਲੇ ਵੀ ਇੱਕ ਟਕਾ ਬੰਨ੍ਹ ਲਿਆ। ਦਰਸ਼ਨ ਕਰਨ ਲੱਗਿਆਂ ਬਈ ਭੇਟ ਕਰਾਂਗਾ। ਸਿਦਕ ਤੇ ਭਰੋਸੇ ਨਾਲ ਘਾਹ ਦੀ ਪੰਡ ਲੈ ਕੇ ਗਰਮੀ ਨਾਲ ਭਿੱਜੇ ਕੱਪੜਿਆਂ ਨਾਲ ਹੀ ਆ ਗਿਆ ਸਾਧ ਸੰਗਤ। ਤੰਬੂ ਅੱਗੇ ਖਲੋਤੇ ਪਹਿਰੇਦਾਰ ਨੇ ਅੰਦਰ ਜਾਣ ਤੋਂ ਰੋਕਿਆ। ਸਿੱਖ ਨੇ ਸਿਰ ਤੇ ਹੀ ਪੰਡ ਚੁੱਕੀ, ਉਸੇ ਤਰ੍ਹਾਂ ਜਵਾਬ ਦਿੱਤਾ ਕਿ ਬਈ ਇਸ ਦਰ ਤੋਂ ਤਾਂ ਕਦੇ ਕੋਈ ਨਹੀਂ ਹਟਕਦਾ, ਕੋਈ ਹਟਕਾਰਦਾ ਨਹੀਂ, ਕੋਈ ਰੋਕਦਾ ਨਹੀਂ, ਅੱਜ ਫਿਰ ਮੈਨੂੰ ਅੰਦਰ ਕਿਉਂ ਨਹੀਂ ਜਾਣ ਦਿੰਦੇ? ਪਹਿਰੇਦਾਰ ਨੇ ਕਿਹਾ ਵੀ ਇਸ ਹਾਲਤ ਨਾਲ ਦਰਬਾਰ ਵਿੱਚ ਨਹੀਂ ਜਾ ਸਕਦਾ, ਤੇਰੀ ਇਹ ਹਾਲਤ ਦਰਬਾਰ ਵਿੱਚ ਜਾਣ ਦੀ ਨਹੀਂ। ਉਹ ਭਲਿਆ ਤੇਰੇ ਤਾਂ ਕੱਪੜਿਆਂ ਚੋਂ ਪਸੀਨੇ ਦੀ ਮੁਸ਼ਕ ਆਉਂਦੀ ਹੈ। ਤਦ ਸਿੱਖ ਆਖਣ ਲੱਗਾ ਕਿ ਬਈ ਅੰਦਰ ਜਾਣ ਦਿਓ, ਫਿਰ ਦੇਖਣਾ ਮੇਰੇ ਮਾਲਕ ਨੂੰ ਪਸੀਨੇ ਦੀ ਮੁਸ਼ਕ ਨਹੀਂ, ਉਹ ਬਲਕਿ ਦਸਾਂ ਨੋਹਾਂ ਦੀ ਕਿਰਤ ਦੀ ਖੁਸ਼ਬੂ ਆਵੇਗੀ। ਉਹ ਭਲਿਓ ਉਹ ਤਾਂ ਸਗੋਂ ਘੁੱਟ ਕੇ ਗਲਵੱਕੜੀ ਵਿੱਚ ਲੈ ਲੈਣਗੇ। ਪਰ ਪਹਿਰੇਦਾਰ ਨਾ ਮੰਨਿਆ। ਇਹ ਵਿਚਾਰ ਅਚਾਨਕ ਅੰਦਰ ਸੁਣੀ ਗਈ ਸਾਧ ਸੰਗਤ, ਕਿਉਂਕਿ ਆਪਸ ਵਿੱਚ ਪਹਿਰੇਦਾਰ ਨਾਲ ਸਿੱਖ ਬੋਲ ਰਿਹਾ ਸੀ। ਜਦੋਂ ਤੰਬੂ ਦੇ ਵਿੱਚ ਇਹ ਆਵਾਜ਼ ਗਈ ਤਾਂ ਅੰਦਰੋਂ ਹੁਕਮ ਆਇਆ ਕਿ ਬਈ ਇਸ ਨੂੰ ਅੰਦਰ ਆ ਜਾਣ ਦਿਓ।
ਤਾਂ ਘਾਹੀ ਸਿੱਖ ਅੰਦਰ ਗਿਆ ਤੇ ਹੈਰਾਨ ਰਹਿ ਗਿਆ ਸਾਧ ਸੰਗਤ, ਕਿਉਂਕਿ ਤਖਤ ਦਾ ਮਾਲਕ ਤਖਤ ਤੇ ਹੀ ਬੈਠਾ ਸੀ, ਪਰ ਮੇਰਾ ਸਤਿਗੁਰੂ ਤੇ ਸਗੋਂ ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਪਰ ਸਿੱਖ ਨੇ ਸ਼ੰਕਾ ਮਿਟਾ ਕੇ ਦਰਸ਼ਨ ਕਰਨ ਲਈ ਘਾਹ ਦੀ ਪੰਡ ਵੀ ਉਤਾਰ ਦਿੱਤੀ ਤੇ ਪੱਲੇ ਬੰਨਿਆ ਟਕਾ ਵੀ ਭੇਟ ਕਰਕੇ ਮੱਥਾ ਟੇਕਿਆ। ਤਖਤ ਦਾ ਮਾਲਕ ਆਖਣ ਲੱਗਾ, ਬਈ ਮੰਗੋ, ਕੀ ਮੰਗ ਰਹੇ ਹੋ, ਕੀ ਮੰਗ ਹੈ ਤੇਰੀ? ਤਦ ਸਿੱਖ ਨੇ ਕਿਹਾ ਕਿ ਪਾਤਸ਼ਾਹ, ਜਨਮ ਮਰਨ ਤੋਂ ਮੁਕਤ ਕਰ ਦਿਓ, ਮੈਨੂੰ ਜਨਮ ਮਰਨ ਤੋਂ ਮੁਕਤ ਕਰ ਦਿਓ, ਮੇਰੀ ਹੋਰ ਕੋਈ ਮੰਗ ਨਹੀਂ। ਤਾਂ ਇਹ ਸੁਣ ਕੇ ਬਾਦਸ਼ਾਹ ਨੇ ਖੜੇ ਹੋ ਕੇ ਆਖਿਆ ਕਿ ਭਲਿਆ, ਇਹ ਜਹਾਂਗੀਰ ਬਾਦਸ਼ਾਹ ਦਾ ਆਸਣ ਹੈ, ਇੱਥੋਂ ਧਨ ਆਦਿਕ ਤਾਂ ਤੈਨੂੰ ਮਿਲ ਸਕਦਾ ਹੈ, ਪਰ ਜੇਕਰ ਦੁੱਖ ਸੁੱਖ ਜਾਂ ਜਨਮ ਮਰਨ ਦੀ ਨਿਵਰਤੀ ਚਾਹੁੰਦਾ ਹੈ ਤਾਂ ਨਾਲ ਦੇ ਤੰਬੂ ਆ ਨਾਲ ਦੇ ਤੰਬੂ ਵਿੱਚ ਆਸਣ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ, ਉਹਨਾਂ ਦਾ ਇਸ ਤੰਬੂ ਦੇ ਵਿੱਚ, ਨਾਲ ਦੇ ਤੰਬੂ ਵਿੱਚ ਨਿਵਾਸ ਹੈ। ਜੇ ਤੂੰ ਮੁਕਤੀ ਚਾਹੁੰਦਾ ਹੈ, ਦੁੱਖਾਂ ਸੁੱਖਾਂ ਤੋਂ ਨਿਜਾਤ ਚਾਹੁੰਦਾ ਹੈ, ਤਾਂ ਜਾ ਆ ਦੂਜੇ ਤੰਬੂ ਦੇ ਵਿੱਚ ਚਲਾ ਜਾ। ਇਹ ਗੱਲ ਸੁਣ ਕੇ ਸਿੱਖ ਨੇ ਸਾਧ ਸੰਗਤ ਘਾਹ ਦੀ ਪੰਡ ਤੇ ਟਕਾ ਵੀ ਚੁੱਕ ਲਿਆ। ਜਹਾਂਗੀਰ ਨੇ ਕਿਹਾ ਵੀ ਅੱਜ ਤੱਕ ਕਦੇ ਕਿਸੇ ਨੇ ਬਾਦਸ਼ਾਹ ਨੂੰ ਘਾਹ ਨਹੀਂ ਭੇਟਾ ਕੀਤਾ ਹੋਣਾ, ਤੇ ਜੇ ਕੀਤਾ ਵੀ ਹੋਵੇ ਤਾਂ ਚੁੱਕਿਆ ਨਹੀਂ ਹੋਣਾ। ਇਸ ਲਈ ਘਾਹ ਦੀ ਪੰਡ ਦੀ ਥਾਂ ਉਹ ਤੂੰ ਧਨ ਦੀ ਪੰਡ ਲੈ ਜਾ, ਪਰ ਘਾਹ ਨਾ ਚੁੱਕ। ਧੰਨ ਸਨ ਸਾਧ ਸੰਗਤ ਉਹ ਗੁਰਸਿੱਖ ਜਿਹੜੇ ਦੁਨਿਆਵੀ ਤੌਰ ਤੇ ਗਰੀਬ ਭਾਵੇਂ ਸਨ ਪਰ ਵਿਕਾਊ ਨਹੀਂ ਸਨ। ਸਿੱਖ ਨੇ ਆਖਿਆ ਕਿ ਬਈ ਘਾਹ ਦੀ ਪੰਡ ਬਦਲੇ ਉਹ ਮੈਨੂੰ ਧਨ ਨਹੀਂ ਬਲਕਿ ਗੁਰੂ ਪ੍ਰੇਮ, ਨਾਮ ਸਿਮਰਨ, ਲੋਕ ਪਰਲੋਕ ਸੁਹੇਲੇ ਚਾਹੀਦੇ ਨੇ। ਧਨ ਬਦਲੇ ਤਾਂ ਘਾਹ ਰੋਜ਼ ਹੀ ਵੇਚਦਾ ਹਾਂ, ਕਦੇ ਸਸਤਾ ਕਦੇ ਮਹਿੰਗਾ, ਪਰ ਲੋਕ ਪਰਲੋਕ ਤੇ ਨਾਮ ਲਈ ਤਾਂ ਸਿਰਫ ਅੱਜ ਹੀ ਵੇਚਣ ਆਇਆ ਹਾਂ। ਜੇਕਰ ਅੱਜ ਵੀ ਧਨ ਬਦਲੇ ਵੇਚ ਗਿਆ ਤਦ ਇਹੋ ਜਿਹਾ ਵਪਾਰੀ ਫਿਰ ਕਦੇ ਨਹੀਂ ਲੱਭਣਾ ਜਿਹੜਾ ਘਾਹ ਦੀ ਪੰਡ ਬਦਲੇ ਪ੍ਰੇਮ ਨਾਮ ਤੇ ਆਪਣਾ ਹੀ ਬਣਾ ਲਵੇ। ਉਹ ਤੇਰੇ ਵਰਗੇ ਤਾਂ ਹਰ ਰੋਜ਼ ਲੱਭ ਪੈਣਗੇ ਜਿਹੜੇ ਘਾਹ ਬਦਲੇ ਦੁਨਿਆਵੀ ਧਨ ਦਿੰਦੇ ਹਨ, ਪਰ ਹੁਣ ਮੈਂ ਉਹ ਸਤਿਗੁਰੂ ਦੇ ਕੋਲ ਲੈ ਕੇ ਜਾਣਾ ਹੈ ਜਿਹੜਾ ਸਤਿਗੁਰ ਸਿੱਖ ਕੋ ਨਾਮ ਧਨ ਦੇ।
ਜਿਹੜਾ ਸਤਿਗੁਰੂ ਆਪਣੇ ਸਿੱਖ ਨੂੰ ਨਾਮ ਦਾ ਧਨ ਦਿੰਦਾ ਹੈ। ਇਸ ਲਈ ਸਿੱਖ ਨਾਲ ਦੇ ਤੰਬੂ ਵਿੱਚ ਚਲਾ ਗਿਆ। ਸਾਧ ਸੰਗਤ, ਜਹਾਂਗੀਰ ਵੀ ਗੁਰੂ ਪ੍ਰੇਮ ਦੇਖਣ ਵਾਸਤੇ ਮਗਰ ਹੀ ਚਲਾ ਗਿਆ। ਦੇਖ ਕੇ ਹੈਰਾਨ ਰਹਿ ਗਿਆ ਜਦੋਂ ਸਤਿਗੁਰੂ ਜੀ ਨੇ ਆਪ ਅੱਗੇ ਹੋ ਕੇ ਅਸੀਸਾਂ ਨਾਲ ਸਿੱਖ ਦੀ ਝੋਲੀ ਭਰ ਦਿੱਤੀ। ਸਿੱਖ ਨੇ ਸਿਰਫ ਇਤਨਾ ਹੀ ਕਿਹਾ ਕਿ ਹੇ ਸਤਿਗੁਰੂ ਜੀ, ਤੁਹਾਡੇ ਵਰਗਾ ਕੋਈ ਪਰਉਪਕਾਰੀ ਨਹੀਂ ਡਿੱਠਾ, ਜਿਹੜਾ ਘਾਹ ਖੋਤਰਨ ਵਾਲਿਆਂ ਨੂੰ ਵੀ ਗਲਵੱਕੜੀ ਵਿੱਚ ਲੈ ਮੁਰਾਦਾਂ ਪੂਰ ਦੇਵੇ। ਸਤਿਗੁਰੂ ਜੀ, ਤੁਸੀਂ ਧੰਨ ਹੋ, ਤੁਸੀਂ ਧੰਨ ਹੋ। ਸੋ ਸਾਧ ਸੰਗਤ, ਕਿੰਨਾ ਫਰਕ ਹੈ ਸਾਡਾ ਅੱਜ ਦੇ ਸਿੱਖਾਂ ਵਿੱਚ ਤੇ ਗੁਰੂ ਕਾਲ ਦੇ ਸਿੱਖਾਂ ਵਿੱਚ, ਜਿਸ ਨੇ ਧਨ ਦੇ ਬਦਲੇ ਸਾਧ ਸੰਗਤ ਆਪਣੀ ਸਿੱਖੀ ਨੂੰ ਬਾਦਸ਼ਾਹ ਦੇ ਚਰਨਾਂ ਵਿੱਚ ਨਹੀਂ ਟੇਕਿਆ, ਬਲਕਿ ਉਸ ਨੂੰ ਵੀ ਆਖ ਦਿੱਤਾ ਬਈ ਮੈਨੂੰ ਸੱਚਾ ਨਾਮ ਧਨ ਚਾਹੀਦਾ ਹੈ, ਮੈਂ ਤਾਂ ਆਪਣੇ ਸਤਿਗੁਰੂ ਦੇ ਆ ਸਤਿਗੁਰੂਆਂ ਨੂੰ ਭੇਟ ਕਰਨ ਲਈ ਟਕਾ ਲੈ ਕੇ ਆਇਆ ਹਾਂ ਤੇ ਸਤਿਗੁਰਾਂ ਦੇ ਘੋੜਿਆਂ ਲਈ ਇਹ ਘਾਹ ਖੋਤ ਕੇ ਲੈ ਕੇ ਆਇਆ ਹਾਂ, ਇਹ ਤਾਂ ਮੇਰੇ ਗੁਰੂ ਦੀ ਅਮਾਨਤ ਹੈ, ਮੈਨੂੰ ਤਾਂ ਗੁਰੂ ਤੋਂ ਬਖਸ਼ਿਸ਼ਾਂ ਚਾਹੀਦੀਆਂ ਹਨ। ਐ ਬਾਦਸ਼ਾਹ, ਮੈਂ ਝੂਠੇ ਪਾਤਸ਼ਾਹ ਦੇ ਦਰ ਤੇ ਆ ਗਿਆ, ਮੈਨੂੰ ਨਹੀਂ ਸੀ ਪਤਾ ਕਿ ਇਹ ਮੇਰੇ ਪਾਤਸ਼ਾਹ ਦਾ ਦਰਬਾਰ ਨਹੀਂ। ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਝੂਠੇ ਬਾਦਸ਼ਾਹ ਦੇ ਅੱਗੇ ਕਦੇ ਵੀ ਸਿਰ ਨਾ ਝੁਕਾਉਂਦਾ, ਨਾ ਟਕਾ ਭੇਟ ਕਰਦਾ ਤੇ ਨਾ ਹੀ ਘਾਹ ਭੇਟ ਕਰਦਾ। ਸੋ ਸਾਧ ਸੰਗਤ, ਆਓ ਗੁਰਬਾਣੀ ਰੋਜ਼ ਪੜ੍ਹੀਏ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਤਿਗੁਰੂ ਪਾਤਸ਼ਾਹ ਜੀ ਸਾਨੂੰ ਜਿਉਂਦਿਆਂ ਮੁਕਤ ਕਰਨ ਵਾਲੇ ਹਨ। ਆਓ ਬਾਣੀ ਪੜ੍ਹ ਕੇ ਆਪਣਾ ਜੀਵਨ ਸਵਾਰੀਏ। ਬਾਣੀ ਪੜ੍ਹਾਂਗੇ ਘਰ ਦੇ ਵਿੱਚ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਆ। ਜੇ ਘਰ ਨੂੰ ਹੀ ਅਸੀਂ ਸਾਧ ਸੰਗਤ ਧਰਮਸਾਲ ਬਣਾਵਾਂਗੇ, ਹਰ ਸਮੇਂ ਗੁਰੂ ਕੀਆਂ ਬਾਤਾਂ ਕਰਾਂਗੇ, ਗੁਰਬਾਣੀ ਦਾ ਕੀਰਤਨ ਹੋਵੇਗਾ, ਪਾਠ ਹੋਵੇਗਾ, ਫਿਰ ਕੀ ਹੋਏਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।